ਹਾਂਜੀ ਦੋਸਤੋ, ਅੱਜ ਵੱਢੀ ਸੀ ਆਪਾਂ ਕਣਕ। ਤੁਹਾਨੂੰ ਦੱਸਣਾ ਵੀ ਕਿਸ ਬੀਜ ਦਾ ਕਿੰਨਾ ਝਾੜ ਰਿਹਾ। ਤੇ ਜਿਹੜੇ ਸੱਜਣ ਮਿੱਤਰਾਂ ਨੇ ਕਣਕ ਵੱਢ ਲਈ ਤਾਂ ਵੀਡੀਓ ਦੇਖ ਰਹੇ ਆ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਕਿੰਨੇ ਮਣ ਨਿਕਲੀ ਆ ਕਣਕ ਤੇ ਕਿਹੜਾ ਬੀਜ ਸੀ, ਕਿਉਂਕਿ ਆਪਣੇ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ ਵੀ ਕਿਹੜਾ ਬੀਜ ਚੰਗਾ ਤੇ ਕਿਹੜਾ ਮਾੜਾ। ਆਜੋ ਸੱਜਣੋ, ਤੁਹਾਨੂੰ ਆਪਣੇ ਬਾਰੇ ਦੱਸਦੇ ਹਾਂ। ਆਪਾਂ ਸਿਰਫ ਉਨੱਤੀ ਸਤਾਹਠ ਅਤੇ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਇਹ ਬੀਜਾਂ ਤੋਂ ਬਗੈਰ ਹੋਰ ਕੋਈ ਬੀਜ ਨਹੀਂ ਬੀਜਿਆ ਸੀਗਾ। ਉਨੱਤੀ ਸਤਾਹਠ ਦੇ ਕੁਝ ਕਿੱਲੇ, ਦੋ ਸੌ ਬਾਈ ਤੇ ਇੱਕ ਸੌ ਸਤਾਸੀ ਇਹ ਪਰ ਲਾ ਕੇ ਬੀਜੀ ਸੀਗੀ। ਤੇ ਜਿਹੜੀ ਅੱਜ ਆਪਾਂ ਦੋ ਕਿੱਲੇ ਵੱਢੇ ਆ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਦੇ, ਇਹਦੇ ਚੋਂ ਦੋ ਕਿੱਲਿਆਂ ਚੋਂ ਪੰਜਾਹ ਕੁਆਂਟਲ ਕੰਡੇ ਤੇ ਜੋਖ ਲਿਆ। ਪੰਜਾਹ ਕੁਆਂਟਲਾਂ ਤੁਸੀਂ ਮੰਨ ਕੇ ਚਲੋ ਵੀ ਇੱਕ ਸੌ ਪੱਚੀ ਛੱਬੀ ਮਣ ਹੋ ਜਾਂਦਾ। ਮੋਟੋ ਮੋਟਾ ਜਿਹਾ ਹਿਸਾਬ, ਇੱਕ ਸੌ ਪੱਚੀ ਛੱਬੀ ਮਣ ਚੋਂ ਜੇ ਆਪਾਂ ਦਸ ਮਣ ਕੱਢਦੇ ਹਾਂ ਵੀ ਹਜੇ ਕਣਕ ਸੁੱਕੂਗੀ ਵੀ ਹੈਗੀ ਹੈ ਨਾ, ਕਿਉਂਕਿ ਗਿੱਲੀ ਵੱਢੀ ਗਈ ਸੀ, ਤਾਂ ਇੱਕ ਸੌ ਪੰਦਰਾਂ ਮਣ ਰਹਿੰਦੀ ਆ ਮਗਰ। ਇੱਕ ਸੌ ਪੰਦਰਾਂ ਦਾ ਹੋ ਗਿਆ ਛਪੰਜਾ ਸਤਵੰਜਾ ਮਣ। ਤਾਂ ਕਹਿਣ ਦਾ ਭਾਵ ਬਈ ਦੋ ਸੌ ਬਾਈ ਤੇ ਇੱਕ ਸੌ ਸਤਾਸੀ ਕਣਕ ਕੁੱਲ ਮਿਲਾ ਕੇ ਵਧੀਆ ਵਰਾਇਟੀ ਆ, ਨਾਲੇ ਇਹ ਡਿੱਗਦੀ ਨਹੀਂ ਹੈਗੀ ਕਣਕ, ਤੂੜੀ ਵੀ ਵਧੀਆ ਬਣੂਗੀ ਇਸਦੀ। ਬਾਕੀ ਜੋ ਰਹਿੰਦੀ ਕਣਕ ਆਪਾਂ ਚਾਰ ਪੰਜ ਦਿਨਾਂ ਨੂੰ ਵੱਢਾਂਗੇ, ਕਿਉਂਕਿ ਹਜੇ ਦਾਣੇ ਗਿੱਲੇ ਸੀਗੇ, ਵੱਢਣੀ ਤਾਂ ਅੱਜ ਹੀ ਸੀਗੀ, ਉਹਦਾ ਕਰਕੇ ਮਸ਼ੀਨ ਰੋਕਤੀ ਸੀ। ਤਾਂ ਤੁਹਾਨੂੰ ਉਹਦੇ ਸਾਰਾ ਕੁਝ ਜਾਣੂ ਦੁਬਾਰੇ ਕਰਵਾਵਾਂਗੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ ਬਈ ਤੁਹਾਡੇ ਕਿੱਲੇ ਚੋਂ ਕਿੰਨੇ ਮਣ ਕਣਕ ਨਿਕਲੀ ਹੈ ਤੇ ਕਿਹੜਾ ਬੀਜ ਸੀ ਨਾ, ਅੱਗੇ ਵਾਸਤੇ ਆਪਣੇ ਭਰਾਵਾਂ ਨੂੰ ਪਤਾ ਲੱਗਦਾ ਰਹਿੰਦਾ। ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।